सुख लेने, तो लेने, लेने ने ओए लग जाने चरनी ये सुख लेने ने लग जाने चरनी ये सुख लेने ने लग जाने चरनी जागुरा दे चरणी ਲੈ ਲੈ ਨੇ ਲੱਗ ਚੱਕਾਂ ਦੇ ਚਰਨੀ ਜੇ ਸੁਖ ਲੈ ਲੈ ਨੇ ਲੱਗ ਚੱਕਾਂ ਦੇ ਚਰਨੀ ਜੇ ਸੁਖ ਲੈ ਨੇ ਸੁਖ ਲੈਣੇ ਨੇ ਲੱਗ ਜਾ ਘਰਾਂ ਦੇ ਚਰਨੀ ਜੇ ਮੈਨੇ ਨੇ ਲੱਗ ਜਾ ਘਰਾਂ ਦੇ ਚਰਨੀ ਜੇ ਸੁਖ ਲੈਣੇ ਨੇ ਲੱਗ ਜਾ ਘਰਾਂ ਦੇ ਚਰਨੀ ਜੇ ਸੁਖ ਲੈਣੇ ਨੇ ਲੱਗ ਜਾ ਘਰਾਂ ਦੇ ਚਰਨੀ ਲੱਗ ਜਾ ਘਰਾਂ ਦੇ ਲੱਖ ਜਾਗੁਰਾਂ ਦੇ ਚਰਨੀ ਲੱਗ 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 ਚਰਨੀ ਤੁਮਕੇ ਸੁਖ ਲੈਣੇ ਓਹੋ ਲਖਦਾ ਗੁਰਾਂ ਦੇ ਚਰਨੀ ਜੇ ਸੁਖ ਲੈਣੇ ਨੇ ਲਖਦਾ ਗੁਰਾਂ ਦੇ ਚਰਨੀ ਜੇ ਸੁਖ ਲੈਣੇ ਨੇ ਲਖਦਾ ਗੁਰਾਂ ਦੇ ਲਖ ਜਗਤਾਂ ਦੇ ਚਰਨੀ ਜੇ ਤਕ ਲੈ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਿਹੜਾ ਵੀ ਪਿਆਰ ਦੇ ਨਾਲ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਜੋਦੜੀ ਕਰਦਾ ਹੈ ਉਹਨਾਂ ਦੀਆਂ ਝੋਲੀਆਂ ਦੇ ਵਿੱਚ ਗੁਰੂ ਸਾਹਿਬ ਦੀ ਰਹਿਮਤ ਆਉਂਦੇ ਨੇ ਹਰੇਕ ਦਾਤ ਮਾਲਕ ਦੇ ਘਰੇ ਹੈ ਪਰ ਕਈ ਵਾਰ ਸਾਨੂੰ ਮੰਗਣਾ ਨਹੀਂ ਆਉਂਦਾ ਇਹਦੇ ਘਰੇ ਦਾਤਾਂ ਦਾ ਘਾਟਾ ਨਹੀਂ ਆਪਾਂ ਦੇਖਿਆ ਹੋਣਾ ਕਈ ਵਾਰ ਮੰਗਦਾ ਇਦਾਂ ਦਾ ਸਾਨੂੰ ਮਿਲਦਾ ਹੈ ਆਪਾਂ ਘਰੇ ਬੈਠੇ ਆ ਜਾਂ ਗੱਡੀ ਡਰਾਈਵਿੰਗ ਕਰਦੇ ਆ ਜਾਂ ਸਫ਼ਰ ਤੇ ਜਾ ਰਹੇ ਆ ਕਈ ਵਾਰ ਇਦਾਂ ਦਾ ਮੰਗਤੇ ਦਾ ਫੇਸ ਆਪਾਂ ਦੇਖਦੇ ਆਂ ਉਹ ਜਦੋਂ ਮੰਗਦਾ ਹੁੰਦਾ ਨਾ ਆਪਣਾ ਮਾਨ ਕਰਦਾ ਯਾਰ ਦੇ ਦिए ਇਹਨੂੰ ਉਹ ਆਖੋ ਸਤਨਾਮ ਦਾ ਹੀ ਗੁਰੂ ਜੀ ਦੇ ਦिए ਇਹਨੂੰ ਉਹਦੀਆਂ ਗੱਲਾਂ ਤੂੰ ਵੇਖ ਕੇ ਉਹਦੇ ਹਾ ਭਾਵ ਨੂੰ ਦੇਖ ਕੇ ਮਾਨ ਕਰ ਆਉਂਦਾ ਦੇਖੋ ਆਪਾਂ ਦੁਨਿਆਵੀ ਇੱਕ ਮੰਗਤੇ ਤੇ ਤਰਸ ਕਰ ਲਿਆ ਆਪਾਂ 5-10 100 ਰੁਪਈਆ ਦਿੱਤਾ ਤੇ ਆਪਾਂ ਵੀ ਇਹਦੇ ਦਰਦੇ ਮੰਗਦੇ ਆਂ ਆਖੋ ਸਤਨਾਮ ਸ੍ਰੀ ਵਾਹਿਗੁਰੂ ਕੁਰਬਾਨੀ ਦਾ ਬਚਨ ਹੈ ਜਗ ਤੇ ਭਿਖਾਰੀ ਫਿਰਤ ਹੈ ਫਿਰ ਤਰ ਹੈ ਸਭ ਕੋ ਦਾਤਾ ਰਾਮ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਸਾਨੂੰ ਮੰਗਣਾ ਆ ਜੀ ਇਹਦੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ ਆਪਾਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਆਂ ਜਾਂ ਤੁਸੀਂ ਸੁਣਦੇ ਹੋ ਉਹਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ ਸਾਚੇ ਸਾਹਿਬਾ ਕਿਆ ਨਾਹੀ ਕਰਤੀ ਰਹਿ ਉਹ ਕਿਹੜੀ ਦਾਤਾ ਮਾਲਕ ਦੀ ਜਿਹੜੀ ਤੁਹਾਡੇ ਘਰੇ ਹੈ ਨਹੀਂ ਸਭ ਦਾਤਾ ਨਹੀਂ ਪਰ ਸਾਨੂੰ ਕਈ ਵਾਰ ਮੰਗਣਾ ਨਹੀਂ ਹੁੰਦਾ ਯਾਦ ਰੱਖਿਓ ਮੈਂ ਬੜੀ ਵੀਰੀ ਬੇਨਤੀ ਕਰਦਾ ਹੁੰਨਾ ਮੰਗਤੇ ਨੂੰ ਦੋ ਗੱਲਾਂ ਮਾਰਦੀਆਂ ਨੇ ਸੁਣਿਓ ਮੰਗਤੇ ਨੂੰ ਦੋ ਗੱਲਾਂ ਮਾਰਦੀਆਂ ਨੇ ਉਹ ਕਿਹੜੀਆਂ ਕਹਿੰਦੇ ਇੱਕ ਤੇ ਮੰਗਤੇ ਨੂੰ ਕਹਿੰਦੇ ਆਕੜ ਮਾਰ ਜਾਂਦੀ ਹੈ ਤਾਂ ਵੀ ਖੈਰ ਨਹੀਂ ਪੈਂਦੀ ਇੱਕ ਮੰਗਤੇ ਨੂੰ ਸੰਗ ਮਾਰਦੀ ਉਹ ਕਿਵੇਂ ਮੰਨ ਕੇ ਚੱਲੋ ਆਪਾਂ ਘਰੇ ਬੈਠੇ ਆ ਆਪਣੇ ਬੂਹੇ ਤੇ ਕੋਈ ਮੰਗਤਾ ਆ ਜੇ ਹੁਣ ਮੰਗਤਾ ਤੇ ਆ ਗਿਆ ਉਹਨੂੰ ਲੋੜ ਐ ਰੋਟੀ ਦੀ ਲੋੜ ਐ ਕੱਪੜੇ ਦੀ ਲੋੜ ਐ ਜਾਂ ਮਾਇਆ ਦੀ ਲੋੜ ਐ ਹੁਣ ਲੋੜ ਕਰਕੇ ਤਾਂ ਤੇਰੇ ਬੂਹੇ ਤੇ ਆ ਗਿਆ ਪਰ ਉਹਦਾ ਹੌਸਲਾ ਨਹੀਂ ਪੈਂਦਾ ਸੰਗੀ ਜਾਂਦਾ ਮੰਗਦਾ ਨਹੀਂ ਆਪਾਂ ਅੰਦਰ ਬੈਠੇ ਪੁੱਛਾਂਗੇ ਨਾ ਕੌਣ ਹੈ ਭਾਈ ਕਿਵੇਂ ਆਇਆ ਪੁੱਛਦੇ ਆ ਰਹੇ ਹੁਣ ਮੰਗਤਾ ਖੜਾ ਤੇਰੇ ਬੂਏ ਦੇ ਵਿੱਚ ਆਪਾਂ ਪੁੱਛਾਂਗੇ ਕੌਣ ਹੈ ਭਾਈ ਕਿੱਥੋਂ ਆਇਆ ਕੀ ਲੈਣਾ ਹੁਣ ਮੰਗਤਾ ਸੰਗ ਜੇ ਤੇ ਬੋਲੇ ਕੁਝ ਨਾ ਤੇ ਆਪਾਂ ਕਈ ਵਾਰ ਹੋ ਸਕਦਾ ਉਹਨੂੰ ੱਤਕਾ ਵੀ ਮਾਰਦੀਏ ਲੱਫੜ ਵੀ ਮਾਰਦੀਏ ਕੌਣ ਆ ਮੇਰੇ ਬੂਏ ਤੇ ਖਲੋਤਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸੰਗ ਗਿਆ ਤਾਂ ਵੀ ਖੈਰ ਨਹੀਂ ਪੈਣੀ ਤੇ ਜੇ ਮੰਗਤਾ ਕਹਿੰਦੇ ਬਣ ਕੇ ਆਕੜ ਕਰੇ ਫਿਰ ਆਪਾਂ ਕੀ ਕਹਿੰਦੇ ਆ ਨਾਲੇ ਮੰਗਦਾ ਪਰਦਾ ਤੇ ਨਾਲੇ ਆਕੜਾ ਕਰਦਾ ਹੈਂ ਜੀ ਆਪਾਂ ਗੁਰੂ ਦੇ ਦਰ ਦੇ ਮੰਗਤੇ ਆ ਨਾ ਜੀ ਇੱਥੇ ਆਕੜਾ ਨਹੀਂ ਚੱਲਦੀ ਇੱਥੇ ਸੰਗੋ ਵੀ ਨਾ ਜਦੋਂ ਵੀ ਆਪਾਂ ਗੁਰੂ ਦੇ ਘਰੇ ਆਈਏ ਨਾ ਪਾਠ ਹੁੰਦਾ ਜਾਂ ਗੁਰਬਾਣੀ ਪੜ੍ਹੀ ਜਾਂਦੀ ਹੈ ਜਾਂ ਕੀਰਤਨ ਹੁੰਦਾ ਹੈ ਉਦੋਂ ਕਦੀ ਵੀ ਸੱਗਿਓ ਨਾ ਬੋਲਣ ਲੱਗਿਆ ਤੇ ਯਾਦ ਰੱਖਿਓ ਬੱਚਾ ਖੇਡਦਾ ਹੋਵੇ ਨਾ ਤੇ ਮਾਂ ਕੰਮ ਧੰਦਾ ਕਰਦੀ ਰਹਿੰਦੀ ਐ ਆਖੋ ਸਤਨਾਮ ਸ੍ਰੀ ਵਾਹਿਗੁਰੂ ਮਾਂ ਨੂੰ ਪਤਾ ਹੁੰਦਾ ਮੇਰਾ ਬੱਚਾ ਖੇਡੀ ਜਾਂਦਾ ਚਲ ਕੋਈ ਗੱਲ ਨਹੀਂ ਕਹਿੰਦੇ ਮਾਂ ਆਟਾ ਗੁੰਨਣ ਲੱਗ ਪਈ ਤੇ ਬੱਚਾ ਰੋਣ ਲੱਗ ਪਿਆ ਕਹਿੰਦੇ ਮਾਂ ਆਟਾ ਛੱਡ ਕੇ ਵੀ ਆਪਣੇ ਬੱਚੇ ਨੂੰ ਗੋਦ ਵਿੱਚ ਲੈ ਲੈਂਦੀ ਐ ਜਿੰਨਾ ਚਿਰ ਬੋਲੇਗਾ ਨਹੀਂ ਇਹ ਗੱਲ ਨਹੀਂ ਬਣੀ ਤੇ ਠੀਕ ਆ ਵਕਰੀ ਗੱਲ ਆਪਾਂ ਕਹਨੇ ਆ ਬੰਨ ਬੋਲਿਆ ਸਭ ਕੁਝ ਜਾਣਦਾ ਪਰ ਬੋਲਣਾ ਤੇ ਪਊਗਾ ਨਾ ਸੰਗਤ ਵਿੱਚ ਆ ਕੇ ਵਾਹਿਗੁਰੂ ਵਾਹਿਗੁਰੂ ਤੇ ਕਹਿਣਾ ਪਊਗਾ ਇਹ ਤੇ ਕਹਿਣਾ ਹੀ ਪੈਣਾ ਹੈ ਇਹ ਤੇ ਕਹਿਣਾ ਪਊਗਾ ਨਾ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ ਇਹ ਤੇ ਕਹਿਣਾ ਪਊਗਾ ਨਾ ਇਹ ਤੇ ਕਹਿਣਾ ਪਊਗਾ ਤੁਮ ਹੋ ਸਭ ਰਾਜਨ ਕੇ ਰਾਜਾ ਆਪੇ ਆਪ ਗਰੀਬ ਨਿਵਾਜਾ ਜਿੰਨਾ ਚਿਰ ਕਮਾਂਗੇ ਨਹੀਂ ਪਰਚੋਲੀਆਂ ਨਹੀਂ ਪਰਦਾਂ ਸਾਡੇ ਅੰਦਰ ਭਾਵਨਾ ਹੋਵੇ ਸਾਡੇ ਅੰਦਰ ਸ਼ਰਧਾ ਹੋਵੇ ਫਿਰ ਗੁਰੂ ਦੀਆਂ ਰਹਿਮਤਾਂ ਨੇ ਲੋ ਮੈਂ ਛੋਟੀ ਜੀ ਇਤਿਹਾਸ ਦੀ ਗੱਲ ਕਰਕੇ ਫਿਰ ਮੇਰਾ ਉਧਰ ਨੂੰ ਟਾਈਮ ਹੋ ਜਾਏਗਾ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜਾ ਜੀ ਸੁਣਿਓ ਉਹਨਾਂ ਦੇ ਦਰਬਾਰ ਤੇ अनेका ਸੰਗਤਾਂ ਆਉਂਦੀਆਂ ਲੱਗੀਆਂ ਮੈਂ ਐਸੀ ਆਧਾਰਿਤ ਗੱਲ ਕਰਦਾ ਜਿਹੜਾ ਹੁਕਮਨਾਮਾ ਸਹਿਬ ਆਇਆ ਸੀ ਨਾ ਉਹੀ ਸ਼ਬਦ ਪੜਿਆ ਉਸੇ ਵਿਸ਼ੇ ਤੇ ਮੈਂ ਗੱਲ ਕਰਦਾ ਸੁਖ ਸਾਗਰ ਗੁਰ ਪਾਇਆ ਤਾਂ ਸੈ ਸਾ ਸਗਲ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਖੁਸ਼ ਕਰ ਲਿਆ ਉਹਨਾਂ ਦੇ ਸਾਰੇ ਸੰਸੇ ਚਿੰਤੇ ਖਤਮ ਹੋ ਜਾਂਦੇ ਆ ਪਰ ਇਹਨੂੰ ਖੁਸ਼ ਕਰਨਾ ਬੜਾ ਉੱਤਮ ਆਪਾਂ ਟਰਾਲੀਆਂ ਤੇ ਲਿਖਤੇ ਲੈਨੇ ਆ ਤੁਸੀਂ ਜਿੱਨੇ ਜਗੜੇ ਬੈਠੇ ਹੋ ਨਾ ਇੱਥੇ ਆਏ ਆ ਟੋਡੇ ਕਈਆਂ ਦੀਆਂ ਟਰਾਲੀਆਂ ਤੇ ਲਿਖਿਆ ਹੋਣੀ ਹੈ ਪੰਗਤੀ ਅਕਸਰ ਆਪਾਂ ਪੜਦੇ ਵੀ ਆਂ ਲਿਖਾਉਨੇ ਵੀ ਆਂ ਕਿਹੜੀ ਇੱਕ ਵਾਰ ਗਾ ਕੇ ਪੜੀ ਮੇਰਾ ਰੁਸੇ ਨਾ ਕਲ ਗਈਆਂ ਵਾਲਾ ਜਾ ਕੇ ਪਾਵੇਂ ਸਾਰਾ ਰੁਸ ਤੇ ਰੁਸੇ ਨਾ ਜਗ ਪਾਵੇਂ ਸਹਾਰਾ ਰੁਸਤੇ ਮੇਰਾ ਰੁਸੇਨਾ ਕਲਕੀ ਆਵਾਜ਼ ਜਗ ਪਾਵੇਂ ਸਹਾਰਾ ਰੁਸਤੇ ਮੇਰਾ ਰੁਸੇਨਾ ਕੀ ਮੇਰਾ ਰੁਸੇਨਾ ਕਲਕੀ ਆਵਾਜ਼ ਜਗ ਪਾਵੇਂ ਸਹਾਰਾ ਰੁਸਤੇ ਜੁਸੇਨਾ ਰਲਦੀ तारा जे मेरा रु लगी लगिया जग बा सारा तारा जे मेरा रु आग सारा जगबाव जे रुख रुसे लगी लगिया जग सारा मेरा रुते नाम कल किया जग पाने सारा रुखे मेरा रुते निया जग पाने पारा तुझे ਸਹਾਰਾ ਰੁਕਦੇ ਮੇਰਾ ਰੁਕੇ ਨਾ ਕਲਗੀ ਆਵਾਲਾ ਜਗ ਪਾਵੇ ਸਹਾਰਾ ਰੁਕਦੇ ਅਥਵਾ ਪਾਵੇ ਸਹਾਰਾ ਰੁਕਦੇ ਮੇਰਾ ਰੁਕੇ ਨਾ ਕਲਗੀ ਆਵਾਲਾ ਜਗ ਪਾਵੇ ਉਜੇ ਇਹ ਆਪਾਂ ਅਸਰ ਟਰਾਲੀਆਂ ਤੇ ਲਿਖਿਆ ਪੜਦੇ ਪਰਮਾਤ ਕਰਿਓ ਅਸੀਂ ਲਿਖਣ ਤੱਕ ਸੀਮਤ ਐ ਮੰਨਦੇ ਅਸੀਂ ਮੁੰਡੇ ਦਾ ਵਿਆਹ ਰੱਖ ਲਿਆ ਅਖੰਡ ਪਾਠ ਕਰਾ ਲਿਆ ਜਾਂ ਸਹਿਜ ਪਾਠ ਕਰਾਇਆ ਭੋਗ ਪਿਆ ਹਜੇ ਗੁਰੂ ਗ੍ਰੰਥ ਸਾਹਿਬ ਮਹਾਰਜ ਪਕਾਇ ਨਹੀਂ ਟੈਂਟ ਦੇ ਵਿੱਚ ਅਸੀਂ ਬੋਤਨਾ ਖੋਲ ਲੈਨੇ ਆ ਉਥੇ ਮੀਤ ਸ਼ਰਾਬਾਂ ਚੱਲਦੇ ਦੱਸੋ ਫਿਰ ਇੱਕ ਪਾਸੇ ਤੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਸੇਵਕਾਂ ਦੇ ਕਾਰਜ ਨੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ ਹੁਣ ਕੀ ਸਹਾਇਤਾ ਕਰੂਗਾ ਬਾਜਾਂ ਵਾਲਾ ਵੀ ਜਿਹੜੀ ਚੀਜ਼ ਬਾਜਾਂ ਵਾਲੇ ਨੂੰ ਪਸੰਦ ਨਹੀਂ ਮੰਨ ਕੇ ਚੱਲੋ ਜਿਹੜੀ ਚੀਜ਼ ਮਾਪਿਓ ਨੂੰ ਪਸੰਦ ਨਹੀਂ ਤੇ ਬੱਚਾ ਉਹ ਫੇਰ ਕਰੇ ਤੇ ਮਾਪਿਓ ਖੁਸ਼ ਕਿਵੇਂ ਹੋਣ ਬੋਲੋ ਪਰ ਮਾਪੇ ਕਹਿੰਦਾ ਪੁੱਤਰਾ ਫਰਾਨੇ ਬੰਦੇ ਕੋਲ ਬਹਿਣਾ ਨਹੀਂ ਤੂੰ ਠੀਕ ਨਹੀਂ ਹੋ ਹੈ ਆਪਾਂ ਬੱਚੇ ਨੂੰ ਸਮਝਾਉਨੇ ਆ ਭਰਾਵੇਂ ਮੁੰਡੇ ਕੋਲ ਬਹਿਣਾ ਨਹੀਂ ਤੈਨੂੰ ਵਿਗਾੜ ਦਊਗਾ ਉਹਦੇ ਕੋਲ ਬਹਿਣਾ ਨਹੀਂ ਤੇ ਬੱਚਾ ਕਹਿੰਦਾ ਮੈਂ ਤੇ ਬੈਠੂਗਾ ਦੱਸੋ ਆਪਾਂ ਖੁਸ਼ ਹੋ ਜਾਾਂਗੇ ਇਹ ਕਾਪਾਂ ਦੁਨੀਆਵੀ ਮਾਪੇ ਐ ਇਤੇ ਦੀਨ ਦੁਨੀਆ ਦਾ مالک ਐ ਜਿਹੜੀ ਚੀਜ਼ ਤੂੰ ਇਹ ਵਰਜਦਾ ਆਪਾਂ ਫੇਰ ਕਰਦੇ ਐ ਫਿਰ ਮਾਤ ਕਰੋ ਪਰ ਕਲਗੀ ਵਾਲਾ ਸਹਾਇਤਾ ਕਿਵੇਂ ਕਰੂ ਕਲਗੀਆਂ ਵਾਲਾ ਸਹਾਇਤਾ ਤਾਂ ਕਰੇਗਾ ਜੇ ਕਲਗੀਆਂ ਵਾਲੇ ਦੀਆਂ ਗੱਲਾਂ ਨੂੰ ਮੰਨਾਂਗੇ ਆਪਾਂ ਨੰਦਪੁਰ ਸਾਹਿਬ ਦੀ ਧਰਤੀ ਤੇ ਬੜੀਆਂ ਸੰਗਤਾਂ ਜਾਂਦੀਆਂ ਨੇ ਕੋਈ ਗੁਰਮੁਖ ਪਿਆਰਾ ਕਰੋ ਦੁਖੀ ਬੜਾ ਸੀ ਸੁਣਿਓ ਮੇਰੀ ਗੱਲ ਨੂੰ ਧਿਆਨ ਨਾਲ ਉਹ ਚੱਲਦਾ ਚੱਲਦਾ ਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ ਕਲਗੀ ਤਰਪਾਸ਼ ਦਰਬਾਰ ਲੱਗਿਆ ਉਹ ਜਦੋਂ ਗਿਆ ਨਾ ਉਹਨੇ ਸੋਚਿਆ ਮੈਂ ਗੁਰੂ ਸਾਹਿਬ ਤੋਂ ਆ ਵੀ ਮੰਗਾਗਾ ਆ ਵੀ ਮੰਗਾਗਾ ਆ ਵੀ ਮੰਗਾਗਾ ਕਿਉਂਕਿ ਆਪਾਂ ਮੰਗਦੇ ਆ ਤੇ ਮੰਗਦੇ ਦਾ ਕੰਮ ਕੀ ਹੁੰਦਾ ਬਲੋ ਮੰਗਣਾ ਮੰਗਤਾ ਰੱਜਦਾ ਨਹੀਂ ਹੁੰਦਾ ਕਦੀ ਵੀ ਤੁਸੀਂ ਮੰਗਦੇ ਨੂੰ ਦੇਈ ਜਾਓ ਦੇਈ ਜਾਓ ਕਦੀ ਮੰਗਤੇ ਦਾ ਢਿੱਡ ਨਹੀਂ ਭਰਦਾ ਅਸੀਂ ਵੀ ਗੁਰੂ ਦੇ ਦਰ ਦੇ ਮੰਗਤੇ ਆ ਜਿੰਨਾ ਚਿਰ ਜ਼ਿੰਦਗੀ ਆ ਮੰਗਦੇ ਹੀ ਰਹਿਣਾ ਬੱਚੇ ਦਾ ਵਿਆਹ ਨਹੀਂ ਹੁੰਦਾ ਆਪਾਂ ਮੰਗਦੇ ਕੀ ਐ ਮੇਰੇ ਪੁੱਤ ਦਾ ਬੋਲੋ ਵਿਆਹ ਹੋ ਜਾ ਮੰਗ ਲਿਆ ਸਮਾਂ ਪਿਆ ਹੁਣ ਉਸ ਬੱਚੇ ਦੇ ਘਰੇ ਔਲਾਦ ਨਹੀਂ ਹੁੰਦੀ ਭਾਵੇਂ ਮੇਰੇ ਘਰੇ ਪੋਤਰਾ ਨਹੀਂ ਹੁੰਦਾ ਫੇਰ ਮੰਗਦੇ ਰਹਿਣਾ ਸੱਚੇ ਪਾਤਸ਼ਾਹ ਮੇਰੇ ਘਰੇ ਪੋਤਰਾ ਹੋ ਗਏ ਹਾਂ ਜੀ ਹੁਣ ਚਲੋ ਮਾਲਕ ਨੇ ਪੋਤਰਾ ਕਿਰਪਾ ਕਰਤੀ ਪੋਤਰਾ ਹੋ ਗਿਆ ਬੱਚਾ ਹੁਣ ਪੜਨੇ ਪਾਇਆ ਪੋਤਰਾ ਸਹੀ ਢੰਗ ਨਾਲ ਪੜਦਾ ਨਹੀਂ ਫੇਰ ਮੰਗਾਂਗੇ ਸੱਚੇ ਪਾਤਸ਼ਾਹ ਮੇਰੇ ਪੁੱਤਰੇ ਨੂੰ ਪੜ੍ਹਾਈ ਛਿਆਰ ਕਰ ਮੰਗਦੇ ਹੀ ਰਹਿਣਾ ਜਿੰਨਾ ਚਿਰ ਜ਼ਿੰਦਗੀ 'ਚ ਸਾਹ ਨੇ ਅਸੀਂ ਮੰਗਦੇ ਰਹਿਣਾ ਹੈ ਤੇ ਮਾਫ਼ ਕਰਿਓ ਮੰਗਣਾ ਵੀ ਚੰਗਾ ਏ ਜੇਸੀ ਆਪਣੇ ਮਾਲਕ ਤੋਂ ਮੰਗਾਗੇ ਗੁਰੂ ਗ੍ਰੰਥ ਸਾਹਿਬ ਅੱਜ ਤੋਂ ਮੰਗਾਗੇ ਜੇ ਸਿੱਖ ਹੋ ਕੇ ਮੜੀਆਂ ਮਸਾਣੀਆਂ ਕਬਰਾਂ ਤੇ ਜਾਵਾਂਗੇ ਫਿਰ ਉਹ ਮੰਗਣਾ ਚੰਗਾ ਨਹੀਂ ਹੁੰਦਾ ਆਪਣੇ ਮਾਪਿਓ ਤੋਂ ਮੰਗਣਾ ਕੋਈ ਸੰਗਸ਼ਰਮ ਨਹੀਂ ਹੁੰਦੀ ਬੱਚਾ ਆਪਣੇ ਮਾਂ-ਬਾਪ ਤੋਂ ਮੰਗੇ ਉਹਦਾ ਹੱਕ ਹੁੰਦਾ ਜੇ ਬੱਚਾ ਕਿਸ ਦਾਦਾਂ ਤੋਂ ਮੰਗੇ ਤੇ ਲੋਕੀ ਕਹਿੰਦੇ ਹੁੰਦੇ ਨੇ ਫਲਾਣੇ ਦਾ ਪੁੱਤ ਲੋਕਾਂ ਤੋਂ ਮੰਗਦਾ ਫਿਰਦਾ ਆਖੋ ਸਤਨਾਮ